ਗੁਰੂ ਪਿਆਰਿਓ, ਕਿਹੜਾ ਕੰਮ ਸਹੀ ਕਰਨੀ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ 62 ਅੰਗ ਤੇ ਬਖਸ਼ਿਸ਼ ਕਰਦੇ ਹਨ। ਕੰਚਨ ਕੇ ਕੋਟ ਦਤ ਕਰੀ, ਬਹੁ ਹੈਬਰ ਗੈਬਰ ਦਾਨ। ਜੇ ਮੈਂ ਸੋਨੇ ਦੇ ਕਿਲ੍ਹੇ ਦਾਨ ਕਰਾਂ, ਬਹੁਤ ਸਾਰੇ ਘੋੜੇ ਤੇ ਹਾਥੀ ਦਾਨ ਕਰਾਂ। ਭੂਮ ਦਾਨ ਗਊਆਂ ਘਣੀ, ਭੀ ਅੰਤਰ ਗਰਬ ਗੁਮਾਨ। ਜ਼ਮੀਨ ਦਾਨ ਕਰਾਂ, ਬਹੁਤ ਸਾਰੀਆਂ ਗਾਈਆਂ ਦਾਨ ਕਰਾਂ, ਫਿਰ ਵੀ ਸੰਗੋ ਇਸ ਦਾਨ ਦਾ ਹੀ ਮਨ ਵਿੱਚ ਅਹੰਕਾਰ ਮਾਨ ਬਣ ਜਾਂਦਾ ਹੈ। ਨਾਨਕ ਨਾਮ ਮਨ ਵੇਦਿਆ, ਗੁਰ ਦੀਆ ਸਚ ਦਾਨ। ਜਿਸ ਮਨੁੱਖ ਨੂੰ ਸਤਿਗੁਰੂ ਨੇ ਸਦਾ ਥਿਰ ਪ੍ਰਭੂ ਦਾ ਨਾਮ ਜਪਣ ਦੀ ਬਖਸ਼ਿਸ਼ ਕੀਤੀ, ਉਸ ਦਾ ਮਨ ਪਰਮਾਤਮਾ ਦੇ ਨਾਮ ਵਿੱਚ ਪਰੋਇਆ ਰਹਿੰਦਾ ਹੈ ਤੇ ਇਹ ਹੈ ਸਹੀ ਕਰਨੀ। ਗੁਰੂ ਪਿਆਰਿਓ, ਕਿਸੇ ਵੀ ਪ੍ਰਕਾਰ ਦਾ ਦਾਨ ਦੇਣ ਨਾਲ ਮਨ ਵਿੱਚ ਹੰਕਾਰ ਮਾਣ ਵੱਧ ਜਾਂਦਾ ਹੈ ਤੇ ਇਸ ਤਰ੍ਹਾਂ ਆਦਮੀ ਪਰਮਾਤਮਾ ਤੋਂ ਦੂਰ ਹੋ ਜਾਂਦਾ ਹੈ। ਲੇਕਿਨ ਜੇ ਗੁਰੂ ਦੀ ਸ਼ਰਨ ਪੈ ਕੇ ਸੇਵਾ ਕੀਤੀ ਜਾਵੇ, ਸਿਮਰਨ ਕੀਤਾ ਜਾਵੇ, ਮਨ ਨਾਮ ਵਿੱਚ ਪਰੋਇਆ ਜਾਵੇ, ਤਾਂ ਇਹ ਸਹੀ ਕਰਨੀ ਹੈ।